jai Shri Krishna. ਰੱਬ ਸਭ ਦਾ ਭਲਾ ਕਰੇ ਤੇ ਹਰ ਇੱਕ ਨੂੰ ਪਰਮਾਤਮਾ ਮੱਤ ਬਖਸ਼ੇ। ਅੱਜ ਦਾ ਵਿਸ਼ਾ ਇਹ ਆ, ਜਿਹੜੇ ਮਾਂ ਪਿਓ ਵਿਆਹ ਸ਼ਾਦੀਆਂ ਦੇ ਵਿੱਚ ਜਲਦਬਾਜ਼ੀ ਕਰਦੇ ਨੇ, ਉਹਨਾਂ ਨੂੰ ਸ਼ਾਇਦ ਇੰਝ ਲੱਗਦਾ ਕਿ ਸਾਡੀ ਜਲਦਬਾਜ਼ੀ ਨਾਲ ਜ਼ਿੰਦਗੀ ਜਿਹੜੀ ਅੱਗੇ ਆ ਕੇ ਬੱਚਿਆਂ ਦੀ ਸੌਖੀ ਹੋ ਜੂਗੀ। ਇਸ ਤਰ੍ਹਾਂ ਦੇ ਫੈਸਲੇ ਨਹੀਂ ਲੈਣੇ ਚਾਹੀਦੇ। ਜਦੋਂ ਵੀ ਤੁਸੀਂ ਕਦੇ ਵਿਆਹ ਸ਼ਾਦੀ ਕਰਨਾ, ਜੇ ਤੁਸੀਂ ਧੀ ਵਾਲੇ ਆ ਤਾਂ ਮੁੰਡੇ ਬਾਰੇ ਚੰਗੀ ਇਨਕੁਆਇਰੀ ਕਰੋ ਅਤੇ ਜੇ ਤੁਸੀਂ ਮੁੰਡੇ ਵਾਲੇ ਆ ਤਾਂ ਕੁੜੀ ਬਾਰੇ ਚੰਗੀ ਪੁੱਛ ਗਿੱਛ ਕਰਕੇ ਵਿਆਹ ਕਰਨਾ ਚਾਹੀਦਾ। ਔਰ ਸਭ ਤੋਂ ਵੱਡਾ ਫੈਸਲਾ ਇਹ ਆ ਕਿ ਜ਼ਿੰਦਗੀ ਦੋਨਾਂ ਬੱਚਿਆਂ ਨੇ ਕੱਢਣੀ ਆ। ਔਰ ਜਦੋਂ ਵੀ ਤੁਸੀਂ ਇਹਨਾਂ ਨੂੰ ਲੈ ਕੇ ਜਾਓ, 10 ਤੋਂ 20 ਮਿੰਟ ਨਹੀਂ, ਅੱਧਾ ਪੌਣਾ ਘੰਟਾ ਤੁਸੀਂ ਬੱਚਿਆਂ ਨੂੰ ਪਰਿਵਾਰ ਦੇ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਮੌਕਾ ਦਿਓ। ਉਸ ਤੋਂ ਬਾਅਦ ਵੀ ਤੁਸੀਂ ਆਪਣਾ ਡਿਸੀਜਨ ਜਿਹੜਾ ਵਾ ਬੱਚਿਆਂ ਉੱਤੇ ਛੱਡ ਦਿਓ। ਬੱਚਿਆਂ ਦੀ ਮਰਜ਼ੀ ਨਾਲ ਹੀ ਵਿਆਹ ਕਰਨਾ ਚਾਹੀਦਾ ਵਾ, ਨਹੀਂ ਫਿਰ ਅੱਗੇ ਆ ਕੇ ਬਹੁਤ ਹੀ ਦਿੱਕਤਾਂ ਆਉਂਦੀਆਂ ਨੇ। ਕੁੜੀਆਂ ਨੂੰ ਮੁੰਡੇ ਪਸੰਦ ਨਹੀਂ ਅਤੇ ਮੁੰਡਿਆਂ ਨੂੰ ਕੁੜੀਆਂ ਪਸੰਦ ਨਹੀਂ, ਇਸ ਤਰ੍ਹਾਂ ਦੇ ਵਿਸ਼ੇ ਹੁੰਦੇ ਆ। ਨੇਚਰ ਨਹੀਂ ਮਿਲਦੀ, ਕੋਈ ਨਾ ਕੋਈ ਕਮੀ ਮਹਿਸੂਸ ਰਹਿੰਦੀ ਆ। ਇੱਕ ਦੂਜੇ ਨੂੰ ਸਰੀਰਕ ਸੁੱਖ ਵੀ ਨਹੀਂ ਸਹੀ ਤਰ੍ਹਾਂ ਦਿੰਦੇ, ਮਾਨਸਿਕ ਸੁੱਖ ਵੀ ਨਹੀਂ ਦਿੰਦੇ। ਫਿਰ ਇਹਨਾਂ ਦੇ ਘਰ ਖਰਾਬ ਹੁੰਦੇ ਆ, ਫਿਰ ਵਿਸ਼ਾ ਤਲਾਕ ਤੱਕ ਪਹੁੰਚ ਜਾਂਦਾ ਜਾਂ ਸਮਾਜ ਦੇ ਡਰ ਤੋਂ ਤਲਾਕ ਨਹੀਂ ਲੈਂਦੇ ਤਾਂ ਆਪਣੀ ਜ਼ਿੰਦਗੀ ਵਿੱਚ ਹੀ ਕਾਫੀ ਤਰ੍ਹਾਂ ਜੂਝਦੇ ਰਹਿੰਦੇ ਨੇ, ਪਰੇਸ਼ਾਨੀਆਂ ਰਹਿੰਦੀਆਂ ਨੇ। ਇਸ ਕਰਕੇ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਆ, ਕਿਸੇ ਨੇ ਵੀ ਵਿਆਹ ਸ਼ਾਦੀ ਕਰਨੀ ਆ।